ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਠਾਕ ਜੇ ਵੀਰੋ? ਅੱਜ ਥੋੜਾ ਜਿਹਾ ਫ੍ਰੀ ਹੋਏ ਹਾਂ ਤੇ ਚਾਹ ਪੀ ਰਹੇ ਹਾਂ ਤੇ ਨਾਲੇ ਕੋਈ ਸੇਵਾ ਚੁੱਕੀ ਸੀ ਤੇ ਉਹਦੇ ਵਾਸਤੇ ਅੱਗ ਬਾਲੀ ਸੀ। ਤੇ ਅੱਗ ਬਾਲਦਿਆਂ ਬਾਲਦਿਆਂ ਇਹ ਲੱਕੜਾਂ ਮੈਂ ਤੋੜ ਰਿਹਾ ਤੇ ਇਸ ਵੀਡੀਓ ਵੇਖ ਕੇ ਸਮਝ ਵੀ ਗਏ ਹੋਣਗੇ, ਆਪਾਂ ਇਸ ਬਾਰੇ ਪੜ੍ਹਿਆ ਵੀ ਆ। ਆਹ ਮੈਂ ਲੱਕੜਾਂ ਤੋੜਨ ਡਿਆ ਹਾਂ, ਆਹ ਵੇਖੋ, ਆਸਾਨੀ ਨਾਲ ਕੱਲੀ ਕੱਲੀ ਚੀਜ਼ ਆਪਾਂ ਆਸਾਨੀ ਨਾਲ ਤੋੜੀ ਜਾ ਰਹੇ ਹਾਂ। ਕਿੱਡੀ ਆਸਾਨੀ ਨਾਲ ਟੁੱਟਦੇ ਆ, ਆਹ ਵੇਖ ਲਓ ਨਾ। ਪਰ ਹੁਣ ਆਪਾਂ ਇਹ ਚਾਰ ਪੰਜ ਲੱਕੜਾਂ ਇਹਨੇ ਇਕੱਠੀਆਂ ਲੈ ਲਈਆਂ। ਹੁਣ ਇਹਨੂੰ ਮੈਂ ਕਿੰਨਾ ਮਰਜ਼ੀ ਜ਼ੋਰ ਲਾਵਾਂ, ਇਹ ਨਹੀਂ ਟੁੱਟਣੀਆਂ। ਆਹ ਦੇਖੋ, ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਨਹੀਂ ਟੁੱਟਣੀ। ਸਾਰੇ ਭਰਾ ਸਮਝਦਾਰ ਆ ਕਿ ਕੀ ਆਪਾਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਇੱਥੇ ਮੈਂ ਬੇਨਤੀ ਕਰਦਾ, ਜਿੰਨੇ ਅਸੀਂ ਆਪਸ ਵਿੱਚ ਲੜੀ ਜਾਂਦੇ ਆ, ਆਪਸ ਵਿੱਚ ਝਗੜੀ ਜਾਂਦੇ ਆ, ਚੌਧਰੀਆਂ ਪਿੱਛੇ, ਕੁਝ ਖਾਣ ਪਿੱਛੇ ਲੜੀ ਜਾਂਦਾ, ਕੁਝ ਕਿਸੇ ਪਿੱਛੇ ਲੜੀ ਜਾਂਦਾ, ਕੋਈ ਗੋਲਕਾਂ ਪਿੱਛੇ ਲੜੀ ਜਾਂਦਾ, ਕੁਝ ਇੱਕ ਪ੍ਰਧਾਨਗੀਆਂ ਪਿੱਛੇ ਲੜੀ ਜਾਂਦੇ ਆ। ਭਰਾਓ, ਅਸੀਂ ਜੇ ਇਸ ਕੱਲੀ ਕੱਲੀ ਲੱਕੜ ਨੂੰ ਅਸੀਂ ਇਸ ਤਰ੍ਹਾਂ ਇਕੱਲੇ ਰਹੇ, ਸਾਨੂੰ ਵਰਤਣ ਵਾਲੇ ਬੜੇ ਆਣੇ ਆ। ਤੁਹਾਨੂੰ ਪਤਾ ਕੀ ਕੁਝ ਚੱਲ ਰਿਹਾ ਅੱਜ। ਤੇ ਜੇ ਅਸੀਂ ਇਸ ਲੱਕੜਾਂ ਦੀ ਇਕੱਠੀ ਮੁੱਠ ਵਾਂਗੂ ਇਕੱਠੇ ਰਵਾਂਗੇ ਤੇ ਆਪਾਂ ਕਾਮਯਾਬ ਉਦਣ ਹੋਣਾ ਹੈ। ਖਾਸ ਕਰਕੇ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਜਿਹੜਾ ਨੇ ਖਾਸ ਕਰਕੇ ਸਿੱਖ ਭਰਾਵਾਂ ਦੇ ਵਿੱਚ ਹੀ, ਸਿੱਖ ਕੌਮ ਕਦੇ ਨਾ ਹਾਰੇ ਜੇ ਸਿੱਖ ਹੀ ਸਿੱਖ ਨੂੰ ਨਾ ਮਾਰੇ, ਜਿਨ੍ਹਾਂ ਨੇ ਜਿਹੜੇ ਆ ਧੱਕੇ ਨਾਲ ਗੁਰੂ ਮਹਾਰਾਜ ਦੀ ਬਖਸ਼ਿਸ਼ ਪੱਗਾਂ ਵਿੱਚ ਨਾ ਧੌਣਾਂ ਫਸਾਈਆਂ ਜਾਣ ਬੁੱਝ ਕੇ, ਉਹਨਾਂ ਨੂੰ ਬੇਨਤੀ ਖਾਸ ਕਰਕੇ ਕਿ ਆਪਾਂ ਇਹਨਾਂ ਵਾਂਗੂ ਰਹੀਏ, ਇਕੱਠੇ ਹੋ ਗਏ। ਕਿਸੇ ਪਿੱਛੇ ਸਭ ਧੜੇਬੰਦੀਆਂ ਛੱਡਦੇ। ਸਾਡੇ ਗੁਰੂ ਮਹਾਰਾਜ ਨੇ ਸਿਖਾਇਆ, ਕੋਈ ਉਹਨਾਂ ਨੇ ਕਿਸੇ ਧੜੇਬੰਦੀ ਨੂੰ, ਕਿਸੇ ਜਾਤ ਪਾਤ ਨੂੰ ਨਹੀਂ ਵਿਤਕਰਾ ਨਹੀਂ ਰੱਖਿਆ। ਤੇ ਅਸੀਂ ਲੜਦੇ ਆ, ਅਸੀਂ ਆਪਸ ਵਿੱਚ ਹੀ ਲੜੀ ਜਾਂਦੇ ਆ, ਕਿਸੇ ਨੂੰ ਕੀ ਆਖਣਾ। ਤੇ ਅਸੀਂ ਇਕੱਠੇ ਹੋ ਜਾਈਏ ਇਹਨਾਂ ਲੱਕੜਾਂ ਵਾਂਗੂ। ਜੇ ਅਸੀਂ ਇਕੱਠੇ ਹੋ ਗਏ ਤੇ ਸਾਨੀ ਦੁਨੀਆ ਦੀ ਕੋਈ ਵੀ ਤਾਕਤ ਸਾਨੂੰ ਨਹੀਂ ਮਾਰ ਸਕਦੀ ਜਾਂ ਥੱਲੇ ਲਾ ਸਕਦੀ ਹੈ। ਨਹੀਂ ਤੇ ਇਸ ਤਰ੍ਹਾਂ ਸਾਨੂੰ ਕਿਸੇ ਕੋਈ ਆਣ ਕੇ ਠੁੱਡ ਮਾਰੀ ਜਾਂਦਾ, ਕੋਈ ਕੋਈ ਆ ਕੇ ਠੁੱਡ ਮਾਰੀ ਜਾਂਦਾ, ਕੋਈ ਸਾਨੂੰ ਵਰਤੀ ਜਾਂਦਾ ਹੈ। ਤੇ ਆਓ ਭਰਾਓ, ਇਕੱਠੇ ਹੋਈਏ। ਇਕੱਠਾ ਜਿੰਨਾ ਚਿਰ ਹੋ ਇਕੱਠੇ ਨਾ ਹੋਵਾਂਗੇ, ਉਨਾ ਚਿਰ ਸਾਡੀ ਜਿੱਤ ਨਹੀਂ ਹੋਣੀ। ਇੱਕ ਝੰਡੇ ਥੱਲੇ ਇਕੱਠੇ ਹੋ ਜਾਈਏ ਸਾਰੇ ਭਰਾ, ਸਾਰੀਆਂ ਜਾਤੀਆਂ ਪਾਤੀਆਂ ਛੱਡ ਕੇ। ਤੇ ਧੰਨਵਾਦ, ਆਸ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਖੁਸ਼ ਰਹੋ, ਜਿਉਂਦੇ ਵਸਦੇ ਰਹੋ।